Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸਾਥ ਦੇਣ ਲਈ ਬਾਬਾ ਜੀ ਖੁੰਡਾ ਚੱਕ ਕੇ ਆਏ ਨੇ, ਗੱਲਬਾਤ ਕਰ ਲੈਂਦੇ ਹਾਂ। ਕਿਹੜੇ ਪਿੰਡ ਤੋਂ ਆਏ ਹੋ ਜੀ?
ਬਾਬਾ ਜੀ, ਗੁਰਤੇਜ ਸਿੰਘ ਨਾਮ ਹੈ ਮੇਰਾ, ਗੁਰਤੇਜ ਸਿੰਘ ਭੋਲਾ, ਸਕੇਤੜੀ ਪਿੰਡ ਹੈ ਜੀ। ਮਾਤਾ ਮਨਸਾ ਦੇਵੀ ਦੇ ਨਾਲ ਇਹ ਤਿੰਨ ਕਿਲੋਮੀਟਰ ਤੇ ਹੈ।
ਖੁੰਡਾ ਚੱਕ ਕੇ ਆਏ ਹੋ, ਖੁੰਡਾ ਦਿਖਾਣਾ ਪੈਣਾ ਕੇਂਦਰ ਸਰਕਾਰ ਨੂੰ, ਤਦ ਹੀ ਗੱਲ ਹੋਣੀ ਹੈ।
ਇਹ ਖੁੰਡਾ ਨਾ, ਇਹਨੇ ਖੁੰਡੇ ਨੇ ਕਿਹਾ ਵੀ ਇਹ ਵਿੱਚ ਵੜ ਕੇ ਨਾ ਸਾਰਾ ਕੁਝ ਕੱਢੇਗਾ। ਇਹ ਤਿੱਖਾ ਹੈ ਨਾ ਮੂਹਰੇ ਤੋਂ, ਜਦ ਅੰਦਰ ਫਸ ਜਾਏਗਾ ਫਿਰ ਸਾਰਾ ਜੋ ਕੁਝ ਹੈ ਬਾਹਰ ਆ ਜਾਏਗਾ। ਉਹ Punjab ਦਾ ਖਾਣ ਜਾਣਦੇ ਆ ਬਸ, ਅਸੀਂ Punjab ਦਾ ਜਿਹੜਾ ਉਹਨੇ ਖਾਧਾ ਉਹ ਬਾਹਰ ਕੱਢਣਾ।
ਲਗਾਤਾਰ ਕੇਂਦਰ ਵੱਲੋਂ ਕੋਸ਼ਿਸ਼ਾਂ ਕੀਤੀ ਜਾਂਦੀ ਹੈ, ਭਾਵੇਂ Punjab ਦੀ ਚੰਡੀਗੜ੍ਹ ਦੀ ਗੱਲ ਹੋਵੇ ਜਾਂ ਆਪਾਂ ਯੂਨੀਵਰਸਿਟੀ ਦੀ ਗੱਲ ਹੋਵੇ, ਤੇ ਕਿਸ ਤਰ੍ਹਾਂ ਹੁੰਦਾ?
ਦੇਖੋ ਜੀ, Punjab ਯੂਨੀਵਰਸਿਟੀ ਨੂੰ ਉਹ ਵੇਚਣਾ ਚਾਹੁੰਦੇ ਆ ਪ੍ਰਾਈਵੇਟ ਹੱਥਾਂ 'ਚ। ਸੀਨੇਟ ਖਤਮ ਕਰਕੇ ਉਹਨਾਂ ਨੇ ਆਪਣੇ ਹੱਥ 'ਤੇ ਕਬਜ਼ਾ ਕਰ ਲੈਣਾ ਇੱਕ ਵਾਰ, ਹੌਲੀ ਹੌਲੀ ਉਹਨਾਂ ਨੇ ਅਡਾਨੀ ਅੰਬਾਨੀ ਨੂੰ ਇਹ ਸੌਂਪ ਦੇਣੀ, ਕਿਉਂਕਿ ਵੋਟ ਚੋਰੀ ਆਪ ਨੂੰ ਪਤਾ ਹੀ ਹੈ ਬਈ ਮੁੱਦਾ ਚੱਲੇ ਰਿਹਾ ਜੀ ਇਸ ਬਾਤ ਦਾ। ਇਹ Punjab ਨੂੰ ਖਤਮ ਕਰਨਾ ਚਾਹੁੰਦੇ ਆ। ਕੱਲ੍ਹ ਨੂੰ ਜਿਹੜੇ ਭਾਰਤ ਮਾ ਰੋਡ ਬਣਿਆ ਜਾਂ ਜਿੰਨੇ ਰੋਡ ਬਣਦੇ ਪਏ ਆ, ਇਹ ਸਿਰਫ ਈਰਾਨ ਇਰਾਕ ਨੂੰ, ਪਾਕਿਸਤਾਨ ਨੂੰ ਇਹਦਾ ਜਿੰਨਾ ਵੀ ਆਪਣਾ ਵਪਾਰ ਆ ਉਹ ਚੱਲਦਾ ਕਰਨਾ ਇਹਨਾਂ ਨੇ। Punjab ਦਾ ਖਤਮ ਕਰਨਾ ਜ਼ਿਮੀਂਦਾਰ, ਬਸ ਇਹ ਮੋਟੇ ਬੰਦੇ ਰੱਖਣੇ ਆ ਵੀ ਉਹਨਾਂ ਤੋਂ ਵਪਾਰ ਆਣਾ ਜਾਣਾ ਉਹ ਕਰਨ।
ਕੇਂਦਰ ਨੇ ਕਾਫੀ ਹੱਦ ਤੱਕ ਤਾਂ ਮੰਨ ਲਿਆ, ਲੇਕਿਨ ਸੈਨੇਟ ਦੀਆਂ ਚੋਣਾਂ ਜਿਹੜੀਆਂ ਉਹਦੀ ਤਰੀਕ ਮੁਕਰਰ ਨਹੀਂ ਕੀਤੀ ਜਾ ਰਹੀ।
ਦੇਣੇ ਕੀ ਨਹੀਂ, ਲੋਲੀਪੌਪ ਦੇ ਦਿੱਤਾ, ਠੀਕ ਹੈ ਜੀ। ਸੀਨੇਟ ਅਸੀਂ ਕੈਂਸਲ ਨਹੀਂ ਕੀਤੀ, ਉਹ ਸੀਨੇਟ ਦਾ ਫਿਰ ਇਲੈਕਸ਼ਨ ਕਰਾਓ ਨਾ, ਕਿਉਂ ਨਹੀਂ ਕਰਾਉਂਦੇ? ਕੱਲ੍ਹ ਨੂੰ ਅਗਰ ਇਹ ਪ੍ਰਾਈਵੇਟ ਹੱਥਾਂ 'ਚ ਜਾਂਦੀ ਹੈ, ਸਾਡੇ ਬੱਚੇ ਕਿੱਥੇ ਜਾਣਗੇ ਪੜ੍ਹਨ? ਸਾਡਾ ਕਮ ਤੇ ਪੰਜਾਹ ਕਿਲੋਮੀਟਰ ਦੇ ਏਰੀਆ 'ਚ ਤੁਸੀਂ ਲਾ ਲਓ, ਠੀਕ ਹੈ ਜੀ, ਕਿੰਨੇ ਪਿੰਡ ਪੈਂਦੇ ਆ, ਕਿੰਨੇ ਸੈਕਟਰ ਪੈਂਦੇ ਆ, ਕਿੰਨੇ ਨਾਲ ਨੂੰ ਖਰੜ, ਮੋਹਾਲੀ, ਮੁੱਲਾਂਪੁਰ ਕਿੰਨੇ ਬਣ ਗਏ ਜੀ। ਇਹਨਾਂ ਦੇ ਬੱਚੇ ਕਿੱਥੇ ਜਾਣਗੇ ਪੜ੍ਹਨ ਫਿਰ? ਜਿੱਦਾਂ ਹੁਣ ਪ੍ਰਾਈਵੇਟ ਯੂਨੀਵਰਸਿਟੀ ਹੈ PU, ਉਹ ਸੀਯੂ, ਉਹਦਾ ਫੀਸ ਦੇਖੋ ਕਿੰਨੀ ਮਹਿੰਗੀ ਹੈ ਜੀ, ਠੀਕ ਹੈ, ਕੌਣ ਜਾਏਗਾ ਉੱਥੇ ਪੜ੍ਹਨ? ਇਹੀ ਕੰਮ ਇੱਥੇ ਹੋ ਜਾਏਗਾ।
ਅੱਛਾ, ਜੇ ਮੰਗ ਨਾ ਮੰਨੀ ਤਾਂ ਫਿਰ ਖੁੰਡਾ ਚੱਕਿਆ ਜਾਊਗਾ।
ਖੁੰਡਾ ਜੀ ਦੋਨੋਂ ਸਾਈਡ ਨੂੰ ਕੰਮ ਕਰਦਾ, ਇੱਧਰ ਤਾਂ ਅੰਦਰ ਕੱਢੇਗਾ, ਇੱਧਰ ਤੋਂ ਬਾਹਰ ਵਾੜੇਗਾ, ਸਾਰਾ ਕੁਝ ਖਿੱਚ ਲਿਆਵਾਂਗੇ ਮੋਦੀ ਦਾ ਜਿੰਨਾ ਵੀ ਹੈ। ਵਾਹਿਗੁਰੂ ਖਾਲਸਾ ਵਾਹਿਗੁਰੂ।
ਸੋ ਤੁਸੀਂ ਦੇਖ ਰਹੇ, ਵਾਹਿ ਖਾਲਸਾ ਵਾਹਿ ਫਤਿਹ ਜੀ। ਸੋ ਤੁਸੀਂ ਦੇਖ ਰਹੇ ਕਿ ਬਾਬਾ ਜੀ ਖੁੰਡਾ ਲੈ ਕੇ ਆਏ ਤੇ ਕਹਿੰਦੇ ਜੇ ਮੰਗਾਂ ਨਾ ਮੰਨੀਏਗੇ ਤਾਂ ਖੁੰਡਾ ਚੱਕ ਲਵਾਂਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਚੰਡੀਗੜ੍ਹ।
ਇਹ ਖੁੰਡਾ ਪੱਕਾ ਚੱਕਿਆ ਹੋਇਆ ਜੀ ਅਸੀਂ।